ਫਗਵਾੜਾ ਇਲਾਕੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲਾ ਇੱਕ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਫਗਵਾੜਾ ਦੇ ਪਿੰਡ ਪ੍ਰੇਮਪੁਰਾ ਵਿਖੇ 90 ਸਾਲ ਦੇ ਬਜ਼ੁਰਗ ਨੇ ਆਪਣੀ ਹੀ ਪੋਤ ਨੂੰਹ ਨਾਲ ਬਲਾਤਕਾਰ ਕਰ ਦਿੱਤਾ। ਰਾਵਲਪਿੰਡੀ ਪੁਲਿਸ ਨੇ ਬਜ਼ੁਰਗ ਦਾ ਮੈਡੀਕਲ ਕਰਕੇ 376 ਧਾਰਾ ਦੇ ਤਹਿਤ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਬਜ਼ੁਰਗ ਸੁਰਜਨ ਸਿੰਘ ਫਰਾਰ ਚੱਲ ਰਿਹਾ ਹੈ ਤੇ ਖਬਰ ਲਿਖੇ ਜਾਣ ਤੱਕ ਉਸ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋ ਸਕੀ। ਇਸ ਦੇ ਨਾਲ ਹੀ ਦੱਸ ਦਈਏ ਕਿ ਪੀੜਤ ਪੋਤ ਨੂੰਹ ਨੇ ਆਪਣੇ ਪਤੀ ਹਰਜੀਤ ਸਿੰਘ ਤੇ ਗੈਰ ਕੁਦਰਤੀ ਸਬੰਧ ਬਣਾਉਣ ਅਤੇ ਆਪਣੇ ਸਹੁਰੇ ਜੋਗਿੰਦਰ ਸਿੰਘ ਤੇ ਛੇੜਛਾੜ ਦੇ ਗੰਭੀਰ ਦੋਸ਼ ਲਗਾਏ ਹਨ। ਪੁਲਿਸ ਨੇ ਜੋਗਿੰਦਰ ਸਿੰਘ ਅਤੇ ਉਸ ਦੇ ਪਤੀ ਹਰਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਗੱਲਬਾਤ ਦੌਰਾਨ ਸੁਰਜਨ ਸਿੰਘ ਦੇ ਪਰਿਵਾਰ ਨੇ ਕਿਹਾ ਹੈ ਕਿ ਪੋਤ ਨੂੰਹ ਆਪਣੇ ਬਜ਼ੁਰਗ ਤੋਂ ਪੈਸਿਆਂ ਅਤੇ ਪਲਾਟ ਦੀ ਮੰਗ ਕਰਦੀ ਸੀ, ਜਿਸ ਦੇ ਚੱਲਦਿਆਂ ਉਸਨੇ ਇਹ ਸਬੰਧ ਬਣਾਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕਿਹਾ ਪਰਿਵਾਰਕ ਮੈਂਬਰਾਂ ਨੇ ਅਤੇ ਪੁਲਿਸ ਨੇ। ਪੂਰਾ ਮਾਮਲਾ ਦੇਖੋ ਇਸ ਪੂਰੀ ਖਬਰ ਦੇ ਅੰਦਰ। PHAGWARA EXPRESS NEWS channel ਤੋਂ ਵਿਨੋਦ ਸ਼ਰਮਾ ਅਤੇ ਹਰੀਸ਼ ਭੰਡਾਰੀ ਦੀ ਇਹ ਖਾਸ ਰਿਪੋਰਟ।
ਜੀ ਫਿਰ ਜਦ ਧਾਰਾਂ ਲੱਗ ਗਈਆਂ ਉਹਨਾਂ ਦੇ, ਪੁਲਿਸ ਫੜਨ ਆਉਂਦੀ ਸੀ, ਉਹ ਫਿਰ ਲਾਂਭੇ ਹੋ ਗਏ। ਤਾਂ ਗੱਲ ਕੁਛ ਨਹੀਂ, ਇੱਥੋਂ ਤਾਂ ਬੜੇ ਸੋਹਣੇ ਗਏ ਆ ਉਹ।
ਤੇ ਕੀ ਗੱਲ ਕੀ ਹੋਈ ਆ?
ਮੇਰੇ ਸਾਹਮਣੇ ਕੁਦਰਤੀ ਮੈਂ ਆਪਣੇ ਘਰ ਮੂਹਰੇ ਕੁਰਸੀ ਡਾਹ ਕੇ ਬੈਠਾ ਸੀਗਾ, ਦੋ ਬੈਗ ਉਹਨੇ ਕੱਪੜਿਆਂ ਦੇ ਭਰੇ ਆ ਤੇ ਮਾਂ ਉਹਦੀ ਨਾਲ ਇੱਕ ਡਰਾਈਵਰ ਸਾਹਿਬ ਗੱਡੀ 'ਚ ਬਹਾਲ ਕੇ ਲੈ ਗਏ ਆ ਉਹ ਚੁੱਪ ਕਰਕੇ।
ਨਹੀਂ, ਉਹ ਜਨਾਨੀ ਨਾਲ ਕੀ ਰਿਲੇਸ਼ਨ ਸੀ ਉਹਦਾ?
ਕੋਈ ਗੱਲਬਾਤ ਨਹੀਂ ਹੋਈ। ਉਹਦਾ ਕੋਈ ਰਿਲੇਸ਼ਨ ਨਹੀਂ ਸੀ ਹੈਗਾ ਜਨਾਨੀ ਦੇ ਨਾਲ।
ਤਾਂ ਫਿਰ ਪਰਚਾ ਕਿੱਦਾਂ ਹੋ ਗਿਆ?
ਹੁਣ ਇਹ ਕੀ ਪਤਾ ਕਿੱਦਾਂ ਪੁਲਿਸ ਨੇ ਪੈਸੇ ਲਏ ਹੋਣਗੇ, ਕੀਤਾ ਪਰਚੇ ਨੇ। ਸਿਆਣੇ ਬਿਆਣੇ ਤੇ ਪਰਚਾ ਕਰਨੇ ਦਾ ਮਤਲਬ ਹੀ ਨਹੀਂ ਬਣਦਾ।
ਤੇ ਉਹਨਾਂ ਦੇ ਜਿਹੜੇ ਦੋ ਬੰਦੇ ਅਰੈਸਟ ਕੀਤੇ, ਉਹ ਕਿਉਂ ਕੀਤੇ ਆ?
ਉਹ ਇਸ ਕਰਕੇ ਕੀਤੇ ਆ ਵੀ ਬਜ਼ੁਰਗ ਚਲੇ ਗਿਆ ਵੀ ਉਹ ਪੈਸੇ ਚਾਹੁੰਦੀ ਆ, ਵੀ ਪੈਸੇ, ਮੁੰਡਾ ਆਇਆ ਸੀ ਬਾਹਰੋਂ, ਵੀ ਮੈਨੂੰ ਪੈਸੇ ਦੇਣ।
ਤੇ ਕੀ ਲੱਗਦੀ ਕੀ ਇਹਨਾਂ ਦੀ ਉਹ?
ਇਲਜ਼ਾਮ ਲਾ ਕੇ ਦਾ। ਇਹਨਾਂ ਦੀ ਪੋਤ ਨੂੰਹ ਲੱਗਦੀ ਆ ਬਜ਼ੁਰਗ ਦੀ। ਹਾਂਜੀ। ਤਾਂ
ਤੇ ਕਿੰਨੇ ਦਿਨ ਹੋ ਗਏ ਇਸ ਕੇਸ ਨੂੰ?
ਇਸ ਕੇਸ ਨੂੰ ਹੋਏ ਗਏ ਹੋਣੇ ਆ 22-23 ਦਿਨ ਹੋ ਗਏ ਆ।
ਤੇ ਕੋਈ ਸੁਣਵਾਈ ਹੋਈ?
ਕੋਈ ਸੁਣਾਈ ਨਹੀਂ ਹੋਈ ਜੀ। ਐਸਐਸਪੀ ਦੇ ਵੀ ਅਸੀਂ ਗਏ ਆ ਇਨਕੁਆਇਰੀ ਪਾਉਣ, ਉੱਥੇ ਵੀ ਕੋਈ ਸਾਡੀ ਸੁਣਾਈ ਨਹੀਂ ਹੋਈ।
ਤੇ ਤੁਸੀਂ ਇਨਕੁਆਇਰੀ ਹੁਣ ਪਾ ਚੁੱਕੇ ਹੋ?
ਹਾਂਜੀ, ਪਾ ਚੁੱਕੇ ਆ।
ਤੇ ਕੀ ਤੁਹਾਨੂੰ ਰਿਜ਼ਲਟ ਮਿਲਿਆ ਅਜੇ ਤੱਕ?
ਹਜੇ ਕੋਈ ਨਹੀਂ ਰਿਜ਼ਲਟ ਮਿਲਿਆ, ਇਨਸਾਫ ਨਹੀਂ ਸਾਨੂੰ ਮਿਲਦਾ ਕੋਈ ਵੀ।
ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ ਵੀ ਇਨਸਾਫ ਹੋਣਾ ਚਾਹੀਦਾ ਸਾਡਾ।
ਦੇਖੋ ਜੀ, ਝੂਠੇ ਸਾਡੇ ਤੇ ਇਲਜ਼ਾਮ ਲਾਏ ਆ। ਅਸੀਂ ਘਰ ਵੀ ਹੈ ਨਹੀਂ ਸੀ ਉਸ ਟਾਈਮ, ਖੇਤਾਂ 'ਚ ਗਏ ਹੋ ਸੀਗੇ। ਅਸੀਂ ਪਕੌੜੇ ਮੈਂ ਬਣਾ ਕੇ ਦੁਪਹਿਰ ਨੂੰ ਹੁਣ ਵੀ ਖਾਧੇ ਆ, ਮੈਂ ਖੇਤਾਂ ਨੂੰ ਚਲ ਗਈ। ਉਦੋਂ ਆਪਣੀ ਮੰਮੀ ਸੱਦੀ, ਉਹ ਮਗਰੋਂ ਆਣੀ, ਸੱਦ ਕੇ ਉਹਨੂੰ ਚਾਹ ਪਿਲਾਈ ਆ ਪਕੌੜਿਆਂ ਦੇ ਨਾਲ। ਇੱਥੋਂ ਦੁੱਧ ਦੀ ਲੱਸੀ ਦੀ ਬੋਤਲ ਭਰ ਕੇ ਲੈ ਗਈ ਆ। ਸਾਨੂੰ ਉੱਥੇ ਖੇਤਾਂ 'ਚ ਜਾਂਦੀ ਹੋਈ ਮਿਲ ਕੇ ਗਈ ਆ ਵੀ ਦਾਦੀ ਬਹੁਤ ਬਿਮਾਰ ਆ, ਉਹ ਤੀਜੇ ਹਸਪੀਟਲ ਮੈਂ ਦਾਖਲ ਕਰਕੇ ਆਈ ਆ, ਬਈ ਮੈਂ ਇਸ ਕਰਕੇ ਪ੍ਰਵੀਨ ਨੂੰ ਭੈਣ ਜੀ ਲੈ ਕੇ ਜਾਣਾ ਆ ਅੱਜ, ਕੱਲ੍ਹ ਨੂੰ ਐਤਵਾਰ ਆ ਤਾਂ ਪਰਸੋਂ ਨੂੰ ਮੈਂ ਸੋਮਵਾਰ ਛੱਡ ਜੂੰਗੀ। ਫਿਰ ਉਸ ਤੋਂ ਬਾਅਦ ਅਸੀਂ ਜਦੋਂ ਉਹ ਚੱਲ ਗਿਆ ਤਾਂ 3:30 ਦਾ ਟਾਈਮ ਹੋਣਾ ਤਕਰੀਬਨ ਜਦ ਉਹ ਲੈ ਕੇ ਗਈ ਆ। ਹੈਂ, ਉਸ ਤੋਂ ਬਾਅਦ ਦੇ ਵਿੱਚ ਅਸੀਂ 4 ਵਜੇ ਫੋਨ ਲਾਉਣ ਲੱਗ ਪਏ ਵੀ ਪੁੱਛੀਏ ਉਹਨੂੰ ਵੀ ਇਹਦੀ ਦਾਦੀ ਕਿੱਦਾਂ ਪ੍ਰਵੀਨ ਦੀ। ਜਾਂਦੀ ਉਹਨੂੰ ਸੁੱਚ ਆਫ ਕਰ ਲਿਆ, ਬੰਦ ਕਰ ਦਿੱਤਾ ਫੋਨ। ਜਿਹੜਾ ਬਾਬੇ ਸਹੁਰੇ ਦਾ ਫੋਨ ਸੀਗਾ, ਉਹ ਸਾਰੇ ਹੀ ਨੰਬਰ ਪਹਿਲਾਂ ਹੀ 2 ਘੰਟੇ ਉਹ ਨੰਬਰ ਉਹ 'ਚੋਂ ਬੰਦ ਕਰ ਗਈ, ਸਾਰਾ ਹੀ ਫੋਨ ਪੱਧਰਾ ਕਰ ਗਈ।
ਮੁੰਡੇ ਮੇਰੇ ਨੇ ਦੇਖਿਆ, ਕਹਿੰਦਾ ਪ੍ਰਵੀਨ ਇਹ ਕੀ ਕੀਤਾ ਤੂੰ, ਫੋਨ ਕਾਹਤੇ ਆਹ ਸਾਰਾ ਹੀ ਤੂੰ ਭਾਪੇ ਦਾ ਫੋਨ ਆਹ ਨੰਬਰ ਕੱਟ ਦਿੱਤੇ ਆ, ਬਾਹਰੋਂ ਸਾਨੂੰ ਫੋਨ ਆਉਂਦੇ ਆ। ਕਹਿੰਦੀ ਕੋਈ ਨਹੀਂ, ਮੈਨੂੰ ਡੈਡੀ ਕਹਿੰਦਾ ਸੀ ਵੀ ਪ੍ਰਵੀਨ ਫੋਨ ਤੂੰ ਆਹ ਬੰਦ ਆਹ ਕਰਕੇ ਤਾਂ ਆਹ ਫੋਨ ਨੰਬਰ ਕੱਟ ਦੀ ਵਿੱਚੋਂ ਵੀ ਇਹ ਹੈਂਗ ਹੋਇਆ ਆ ਫੋਨ। ਤਾਂ ਉਦੋਂ ਬਾਅਦ ਅਸੀਂ 10 ਵਜੇ ਤੱਕ ਫੋਨ ਲਾਇਆ ਤਾਂ ਉਹ ਫੋਨ ਉਹਦਾ ਸੁੱਚ ਆਫ ਆਉਂਦਾ ਸੀ। ਦੂਸਰੇ ਦਿਨ ਫੇਰ ਅਸੀਂ 12 ਵਜੇ ਤੱਕ ਉਹਨੂੰ ਨਾਲੇ ਕੰਮਕਾਰ ਆਪਣਾ ਕਰੀ ਗਏ, ਖੇਤੀ ਪੱਤੀ ਦਾ ਸਾਡਾ ਕੰਮ ਆ, ਅਸੀਂ ਉੱਥੇ ਕੰਮਕਾਰ ਕਰੀ ਗਏ, ਨਾਲੇ ਫੋਨ ਲਾਈ ਗਏ ਉਹਨੂੰ। 12-1 ਵਜੇ ਤੱਕ ਫੋਨ ਲਾਇਆ, ਉਹਦਾ ਫੋਨ ਸੁੱਚ ਆਫ ਹੀ ਆਈ ਗਿਆ। ਹਾਰ ਕੇ ਫਿਰ ਮੈਂ ਕਿਹਾ ਸੋਨੂੰ ਇੱਦਾਂ ਕਰ ਪੁੱਤ, ਤੂੰ ਜਾਈ ਆ ਹੈ ਨਾ, ਘੰਟਾ ਤੇ ਤੂੰ ਮੁੜਿਆ ਨਾ, ਤੂੰ ਜਾਇਆ ਪਤਾ ਲੈ ਆ ਨਾਲੇ ਵੀ ਕਿਆ ਤਾਂ ਖਰਿਆ ਕੀ ਗੱਲ ਜਿਹੜਾ ਫੋਨ ਵੀ ਉਹਦਾ ਸੁੱਚ ਆਫ ਆਉਂਦਾ ਆ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦੀ ਸੱਸ ਲੱਗਦੀ ਆ, ਮੁੰਡੇ ਦੀ ਮੰਮੀ ਆ ਮੈਂ।
ਅੱਛਾ, ਤੇ ਮਤਲਬ ਉਹਨੂੰ ਕੀ ਲੋੜ ਪੈ ਗਈ ਸੀ ਇਹੋ ਜਿਹਾ ਮਤਲਬ ਜਿਹੜਾ ਕਦਮ ਚੱਕਿਆ ਉਹਨੇ?
ਹਾਂਜੀ। ਉਹਨੇ ਪੈਸਿਆਂ ਲਈ ਚੱਕਿਆ। ਉਹਨੇ ਕਿਹਾ ਮੇਰਾ ਸਹੁਰਾ ਬਾਹਰੋਂ ਆਇਆ, 4 ਸਾਲ 4 ਸਾਲੀਓਂ ਆਇਆ ਬਾਹਰੋਂ।
ਉਹਦੀ ਕਿੰਨੀ ਕੁ ਡਿਮਾਂਡ ਪੈਸੇ ਦੀ ਉਹਦੀ?
ਪੈਸੇ ਦੀ ਉਹ ਮੰਗਦੀ ਆ, ਪਹਿਲਾਂ ਕਹਿੰਦੀ ਆ ਮੈਂ 70 ਲੱਖ ਲੈਣਾ ਆ, ਮੇਰੇ ਸਾਨੀ ਥੈਂ ਆ, ਸਾਡਾ ਇੱਕ ਮੇਰੇ ਦੇਰ ਦਾ ਪਲਾਟ ਆ, ਉਹ ਕਹਿੰਦੀ ਮੇਰੇ ਨਾਂ, ਭਾਈਏ ਨੂੰ ਕਹਿੰਦੀ ਸੀ ਮੇਰੇ ਸਹੁਰੇ ਨੂੰ ਵੀ ਮੇਰੇ ਨਾਂ ਕਰਾ, ਬਾਬੇ ਸਹੁਰੇ ਨੂੰ ਕਹਿੰਦੀ ਸੀਗੀ।
ਠੀਕ ਹੈ ਜੀ।
ਬਾਬਾ ਜੀ ਬਿਲਕੁਲ ਸਹੀ ਆ ਤੇ ਉਹ ਉਹਨਾਂ ਦੇ ਕੋਲੋਂ ਪੈਸੇ ਦੀ ਮੰਗ ਕਰਦੀ ਆ, ਪਲਾਟ ਦੀ ਮੰਗ ਕਰਦੀ ਆ ਤੇ ਬਾਕੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਇਸ ਕਰਕੇ ਉਹਨੇ ਪੁਲਿਸ ਚੱਕਰ ਕੀਤਾ ਸਾਡੇ ਨਾਲ, ਬਹੁਤ ਧੋਖਾ ਕੀਤਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਇੱਦਾਂ ਆ, ਬਜ਼ੁਰਗ ਦੇਖੋ 92 ਸਾਲ ਦਾ ਹੋਵੇ, ਉਹਨੂੰ ਪਾਇਆ ਬਲਾਤਕਾਰ ਦੇ ਵਿੱਚ, ਬਹੁਤ ਗਲਤ ਆ। ਕਿ ਪਤਾ ਸੀਗਾ ਬਾਬਾ ਸਹੁਰਾ ਪੈਸੇ ਵਾਲਾ ਹੈ, ਇਸ ਕਰਕੇ ਉਹਨੂੰ ਪਾਤਾ ਬਲਾਤਕਾਰ ਵਿੱਚ। ਤਾਂ ਪਰ ਬਾਬਾ ਇਸ ਲਾਇਕ ਨਹੀਂ ਹੈਗਾ ਇੰਨਾ ਵੀ ਨੂੰਹ ਧੀ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ, ਜਿੱਦਾਂ ਉਹ ਬੇਇੱਜ਼ਤੀ ਕਰਕੇ ਗਈ ਗੱਲਾਂ ਨਹੀਂ ਚਾਹੀਦਾ ਸੀ ਕਰਨਾ। ਸਾਨੂੰ ਇਨਸਾਫ ਚਾਹੀਦਾ ਆ। ਸਾਡੇ ਪਿੰਡ ਵਿੱਚ ਨਵਾਂ ਹੀ ਕੰਮ ਹੋਇਆ।
ਕੀ ਨਾਂ ਤੁਹਾਡਾ?
ਮੇਰਾ ਨਾਂ ਸਾਬਕੀ ਸਰਪੰਚ ਰਾਣੋ।
ਦੀਵਾਲੀ ਨੂੰ, ਦੀਵਾਲੀ ਵਾਲੀ ਰਾਤ ਨੂੰ ਇਹਨੀ ਆਪਸ ਵਿੱਚ ਹੀ ਦੋਨਾਂ ਦਾ ਮੀਆਂ ਬੀਬੀ ਦਾ ਝਗੜਾ ਮਾੜਾ ਮੋਟਾ ਹੋਇਆ ਆਪਸ ਵਿੱਚ ਹੀ।
ਹਾਂਜੀ।
ਉਹ ਤੋਂ ਪਟਾਕੇ ਪਟੂਕੇ ਚਲਾਉਂਦਾ ਸੀ, ਇਹ ਗਈ ਆ ਬਹੂ, ਇਹ ਨਹੀਂ ਜਾ ਕੇ ਉਹ ਤੇ ਦਾਤ ਦਾ ਇਲਜ਼ਾਮ ਲਾਉਂਦੀ ਆ, ਪਰ ਇਹ ਡੰਡਾ ਉਹਦੇ ਮਾਰਿਆ ਧੌਣ ਤੇ ਸਰਪੰਚ ਨੂੰ, ਮੌਕੇ ਦਾ ਸਰਪੰਚ ਜਿਹੜਾ ਸਾਡਾ ਮੌਜੂਦਾ, ਉਹਨੂੰ ਦਿਖਾ ਲਿਆ ਇੱਥੇ ਧੌਣ ਤੇ ਉਹਦਾ ਨਿਸ਼ਾਨ ਪਿਆ ਆ।
ਡੰਡਾ ਕਿਹਨੇ ਮਾਰਿਆ?
ਇਹ ਵਹੁਟੀ ਨੇ ਜਿੰਨ ਕੀਤਾ ਹੁਣ ਸਾਡੇ।
ਇਹਦੇ ਘਰ ਵਾਲੀ ਨੇ ਮੁੰਡੇ ਦੇ ਕੁੱਟ ਵੀ ਲੈਂਦੀ ਸੀ ਮੁੰਡੇ ਨੂੰ।
ਹਾਂਜੀ, ਤੇ ਕੁੱਟ ਆਪ ਲੈਂਦੀ ਸੀ।
ਹੂੰ
ਆ ਹੁਣ ਜਿਹੜਾ ਦਾਤ ਦਾ ਉਹਦੇ ਇਲਜ਼ਾਮ ਲਾਤਾ ਵੀ ਦਾਤ ਮਾਰਿਆ, ਜਿਹੜਾ ਆਪ ਕੁੱਟ ਖਾਂਦਾ ਤੇ ਉਹ ਦੱਸੋ ਕਿਸੇ ਦੇ ਦਾਤ ਕੀ ਮਾਰ ਸਕਦਾ?
ਹੂੰ ਕੀ ਮਾਰੂਗਾ ਉਹ? ਕੀ ਮਾਰੂਗਾ?
ਜੇ ਇੰਨੇ ਜੋਗਾ ਹੁੰਦਾ ਤਾਂ ਉਹ ਆਪ ਨਾ ਖਾਂਦਾ ਕੁੱਟ। ਹਾਂਜੀ,
ਜਾਣੀ ਕੀ ਮੰਗ ਕਰਦੇ ਹੋ ਇਸ ਵੇਲੇ?
ਤੇ ਦੇਖੋ ਜੀ, ਨਿਆਂ ਚਾਹੀਦਾ ਹੈ, ਇਹ ਨਜਾਇਜ਼ ਹੋ ਰਹੀ ਆ। ਇਹ ਪੈਸੇ ਦੇ ਨਾਲ ਇੱਦਾਂ ਆ, ਬਜ਼ੁਰਗ ਦੇ ਨਾਂ ਜਿਹੜਾ ਆ ਮਾੜਾ ਮੋਟਾ ਜਾਇਦਾਦ ਆ, ਖੇਤ ਹੈਗਾ ਆ, ਉਹਦੇ ਨਾਂ ਆ,
ਇਨਸਾਫ ਚਾਹੀਦਾ।
ਤੇ ਉਹਦੇ ਦਿਮਾਗ
ਤੇ ਇਹ ਉਹ ਪੈਸੇ ਨੂੰ ਹੀ ਪਈ ਆ।
ਕਿਉਂ ਸਾਡਾ ਭਰਾ ਜਿਹੜਾ ਚਾਚੇ ਦਾ ਪੁੱਤ ਵਾ, ਜਿਹੜਾ ਜੋਗਿੰਦਰ ਸਿੰਘ ਵਾ, ਇਹ ਮੁੰਡੇ ਦਾ ਡੈਡੀ ਆ ਤੇ ਉਹ ਬਾਹਰੋਂ ਆਇਆ ਸੀ ਜਰਮਨ ਚੋਂ। ਜਰਮਨ ਦਾ ਨਾਂ ਹੀ ਆ, ਹਜੇ ਤਾਂ ਹੁਣ ਤਾਂ ਭੇਜਿਆ ਸੀ ਜਰਮਨ, ਹਜੇ ਤਾਂ ਥੋੜਾ ਚਿਰ ਹੀ ਹੋਇਆ ਗਏ ਨੂੰ। ਉਹ ਮਤਲਬ ਉਹਨੂੰ ਦੇਖਿਆ ਵੀ ਜਰਮਨ ਵਾਲਾ ਹੈਗਾ ਆ, ਪਤਾ ਨਹੀਂ ਉੱਥੋਂ ਕਿੰਨਾ ਕੁ ਮਾਲ ਖੱਟਿਆ ਆ ਇਹਨੇ, ਕੀ ਕੁਛ ਕੀਤਾ ਆ।
ਹੋਰ ਕੋਈ ਮਸਲਾ ਨਹੀਂ?
2 ਸਾਲ ਹੋਏ ਆ ਵਿਆਹ ਨੂੰ, ਉਹਦੇ 'ਚ ਚਲੋ ਪ੍ਰਮਾਤਮਾ ਦੀ ਦੇਣ ਹੋਈ, ਕੋਈ ਮਾੜਾ ਮੋਟਾ ਸੀਗਾ। ਸਾਨੂੰ ਨਹੀਂ ਉਹ ਬੱਚਾ ਜਿਹੜਾ ਸੀਗਾ, ਸਾਨੂੰ ਉਹ ਬੱਚਾ ਵੀ ਨਹੀਂ ਦਿਖਾ ਲਿਆ ਉਹਨੇ।
ਅੱਛਾ ਜੀ।
ਉਹ ਕੇਸ ਉੱਥੇ ਖਰਾਬ ਕਰ ਦਿੱਤਾ, ਜੋ ਵੀ ਕੀਤਾ ਉਹ ਨਹੀਂ ਸਾਨੂੰ ਨਹੀਂ ਪਤਾ, ਸਾਨੂੰ ਨਾ ਕੋਈ ਸੱਦਿਆ ਨਾ ਦੱਸਿਆ, ਜੋ ਵੀ ਆ ਉਹਨਾਂ ਦਾ ਸੀਗਾ ਕੋਈ ਉੱਥੇ ਰਿਸ਼ਤੇਦਾਰ।
ਜਿਹੜਾ
ਸਾਡਾ ਬਾਬਾ ਜੀ ਲੱਗਦਾ ਆ, ਜਿਹੜੇ ਬਜ਼ੁਰਗ ਤੇ ਪਰਚੇ ਕੱਟ ਹੋਏ ਆ, ਜੋ ਇਹਦੀ ਉਮਰ ਆ ਉਹਦੇ ਲਿਹਾਜ਼ ਨਾਲ ਬਲਾਤਕਾਰ ਦੇ ਕਾਬਿਲ ਨਹੀਂ ਸੀ। ਜੋ ਇੱਥੇ ਡਾਕਟਰਾਂ ਨੂੰ ਇਲਜ਼ਾਮ ਲਾਇਆ, ਟੈਸਟ ਲਾਇਆ ਕੀਤੇ ਆ, ਬਿਲਕੁਲ ਨਜਾਇਜ਼ ਕੀਤੇ ਆ, ਬੇਬੁਨਿਆਦ ਇਹ ਗੱਲਾਂ ਆ।
ਬੇਬੁਨਿਆਦ।
ਬਾਕੀ ਜੋ ਇਸ ਵੇਲੇ ਉਹਦੇ ਖਿਆਲਾਤ ਆ ਬਹੂ ਦੇ, ਪੋਤ ਨੂੰਹ ਦੇ, ਉਹ ਸਿਰਫ ਹੁਣ ਬਾਬੇ ਨੂੰ ਗੁੰਮਰਾਹ ਕੀਤਾ। ਬਾਬੇ ਥੋੜੀ ਜਿਹੜੀ ਸਿਹਤ ਖਰਾਬ ਰਹਿੰਦੀ ਸੀ, ਬਿਮਾਰ ਰਹਿੰਦਾ ਸੀ, ਉਹਨੂੰ ਦਵਾਈ ਦਾਰੂ ਉਹ ਦਿੰਦੀ ਸੀ, ਦਵਾਈ ਦਾਰੂ ਦਿੰਦੀ, ਉਹਨੂੰ ਮਜਬੂਰ ਕਰਦੀ ਸੀ ਤੇ ਮੈਨੂੰ ਥੈਂ ਮੇਰੇ ਨਾਂ ਲਵਾ, ਜ਼ਮੀਨ ਜਿਹੜੀ ਆ, ਇੱਕ ਪਲਾਟ ਉੱਥੇ ਲਿਆ ਵੀ ਉਹ ਥੈਂ ਮੇਰੇ ਨਾਂ ਲਵਾ, ਜਾਣੀ ਅੰਦਰੋਂ ਅੰਦਰ ਹੀ।
ਬਾਬਾ ਬਿਮਾਰ ਰਹਿੰਦਾ।
ਉਹ ਬੁੜਾ ਦੱਸ ਨਹੀਂ ਸਕਦਾ ਵੀ ਪੁੱਤ ਉਹਦਾ ਬਾਹਰ ਸੀ, ਕਿਸੇ ਨੂੰ ਉਹ ਦੱਸ ਨਹੀਂ ਸਕਦਾ।
ਉਹਦੇ ਬਜ਼ੁਰਗ ਨਾਲ ਰਿਲੇਸ਼ਨ ਕੀ ਸੀ?
ਜਿਹੜੀ ਉਹ ਰਿਲੇਸ਼ਨ ਬਸ ਹਾਹੀ ਦਵਾ ਦਾਰੂ ਦੇਣੀ, ਐਦਾਂ ਮਿੱਠੀਆਂ ਮਿੱਠੀਆਂ ਉਹਦੇ ਨਾਲ ਗੱਲਾਂ ਕਰਨ ਲੱਗ ਜਾਣਾ, ਐਵੇਂ ਤੂੰ ਮੇਰਾ ਬਾਬਾ ਆ, ਮੇਰਾ ਪੇ ਆ, ਮੇਰਾ ਪੇ ਹੈ ਨਹੀਂ, ਤੂੰ ਹੀ ਆ ਸਭ ਕੁਛ। ਬਾਅਦ ਚ ਹਾਲ ਇਲਜ਼ਾਮ ਲਾਇਆ, ਸਿਰਫ ਪੈਸੇ ਦੇ ਲਾਲਚ ਨਾਲ।
ਇਲਜ਼ਾਮ ਕੀ ਲਾਇਆ?
ਇਲਜ਼ਾਮ ਇਹੀ ਲਾਇਆ ਵੀ ਮੇਰੇ ਨਾਲ ਬਲਾਤਕਾਰ ਕੀਤਾ। ਡਾਕਟਰਾਂ ਨੇ ਟੈਸਟ ਦੇ ਵਿੱਚ ਵੀ ਇਹੀ ਕਹਿ ਦਿੱਤਾ।
ਪ੍ਰਵੀਨ ਹੈ ਜੀ, ਵਾਈਫ ਆਫ ਹਰਜੀਤ ਸਿੰਘ, ਵਾਸੀ ਪ੍ਰੇਮਪੁਰਾ। ਇਹਦੀ ਕੁਝ ਦਿਨ ਪਹਿਲਾਂ ਜਿਹੜੀ ਸਾਡੇ ਕੋਲ ਇੱਕ ਐਮਐਲਆਰ ਆਈ ਸੀਗੀ ਤੇ ਉਹਦੇ ਆਧਾਰ ਤੇ, ਐਮਐਲਆਰ ਦੇ ਆਧਾਰ ਤੇ ਜਿਹੜਾ ਅਸੀਂ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ ਹਰਜੀਤ ਸਿੰਘ ਤੇ, ਉਹਦੇ ਹਰਜੀਤ ਸਿੰਘ ਦੇ ਪਿਤਾ ਜੋਗਿੰਦਰ ਸਿੰਘ ਤੇ, ਤੇ ਜੋਗਿੰਦਰ ਸਿੰਘ ਦਾ ਜਿਹੜਾ ਬਾਪ ਆ ਸੁਰਜਣ ਰਾਮ, ਉਹਦੇ ਤੇ।
ਸਰ, ਇਹ ਮਾਮਲਾ ਕਿੱਦਾਂ, ਤੁਹਾਨੂੰ ਕਿੱਦਾਂ ਲੱਗਦਾ, ਸਹੀ ਹੈ ਜਾਂ ਗਲਤ ਹੈ?
ਦੇਖੋ, ਲੇਡੀ ਨੇ ਆਪਣੇ ਬਿਆਨਾਂ ਦੇ ਵਿੱਚ ਮੈਂਸ਼ਨ ਕੀਤਾ ਕਿ ਮੇਰਾ ਜਿਹੜਾ ਦਾਦਾ ਸਹੁਰਾ ਸੀ, ਮੇਰੇ ਨਾਲ ਉਹ ਗਲਤ ਰਿਲੇਸ਼ਨ 'ਚ ਰਹਿ ਰਿਹਾ ਸੀਗਾ ਤੇ ਇਹਨਾਂ ਦੀ ਪਤਾ ਨਹੀਂ ਕਿਵੇਂ ਅਣਬਣ ਹੋ ਗਈ ਹੈ, ਇਹਨਾਂ ਨੇ ਮੁੜ ਕੇ ਉਹ ਤੋਂ ਬਾਅਦ ਪਰਚਾ ਦਰਜ ਕਰਾਇਆ।
ਤੇ ਬਜ਼ੁਰਗ ਦੀ ਉਮਰ ਕਿੰਨੀ ਹੈ ਜੀ?
ਬਜ਼ੁਰਗ ਦੀ ਜਿਹੜੀ ਉਮਰ ਆ ਉਹ ਹੈਗੀ ਕਰੀਬ 80 ਪਲੱਸ।
80 ਪਲੱਸ ਹੈ ਜੀ।
ਹਾਂ, ਜੋ 80 75 ਦੇ ਨੇੜੇ ਤੇੜੇ ਹੈ।
ਤੇ ਤੁਹਾਨੂੰ ਕੀ ਲੱਗਦਾ, ਮਤਲਬ ਇਹ ਗੱਲ ਸਹੀ ਹੈ ਜਾਂ ਗਲਤ ਹੈ ਜੀ?
ਦੇਖੋ ਜੀ, ਬਜ਼ੁਰਗ ਦਾ ਜਿਹੜਾ ਅਸੀਂ ਮੈਡੀਕਲ ਕਰਾਇਆ ਸੀ, ਡਾਕਟਰ ਦੇ ਮੁਤਾਬਕ ਜਿਹੜਾ ਉਹ ਇਸ ਚੀਜ਼ ਦੇ ਯੋਗ ਹੈ।
ਤੇ ਤੁਹਾਡੀਆਂ ਜਿਹੜੀਆਂ ਤੁਸੀਂ ਧਾਰਾਵਾਂ ਲਾਈਆਂ, ਉਹ ਕਿਹੜੀ ਕਿਹੜੀਆਂ ਲਾਈਆਂ?
ਜੋ ਲੇਡੀ ਨੇ ਬਿਆਨ ਲਿਖਾਏ ਉਹਦੇ ਮੁਤਾਬਕ ਜਿਹੜੇ ਸੀ 498, 300, 376 ਤੇ 34 ਆਈਪੀਸੀ, 323, 324।
76। ਇਹਦੇ ਕਿੰਨੇ ਚਿਰ ਦੀ ਸਜ਼ਾ ਬਣਦੀ ਹੈ ਜੀ?
ਜਿਹੜੀ 376 ਦੀ ਹੈ ਜੀ, ਇਹਦੀ ਸਜ਼ਾ ਜਿਹੜੀ ਹੈਗੀ ਉਹ ਤੇ ਜੱਜ ਤੇ ਡਿਪੈਂਡ ਕਰਦਾ ਵੀ ਜੱਜ ਸਾਹਿਬ ਨੇ ਕਿਵੇਂ ਦੇਣੀ ਹੈ ਜੀ, ਪਰ ਉਹਦੇ ਵਿੱਚ ਮੇਰੇ ਖਿਆਲ 10 ਸਾਲ ਦੀ ਸਜ਼ਾ ਹੈ।
10 ਸਾਲ ਦੀ ਸਜ਼ਾ ਜੀ।
10 ਸਾਲ ਦੀ ਸਜ਼ਾ।
ਤੇ ਮਤਲਬ ਕੋਈ ਬਾਕੀ ਪਿੰਡ ਵਾਲਿਆਂ ਦਾ ਕੀ ਕਹਿਣਾ ਜੀ?
ਪਿੰਡ ਵਾਲਿਆਂ ਦਾ ਤੇ ਮੈਂ ਨਹੀਂ ਕੁਝ ਕਹਿ ਸਕਦਾ, ਕਿਉਂਕਿ ਇਹਨਾਂ ਦਾ ਜਿਹੜਾ ਐਲੀਗੇਸ਼ਨ ਉਹ ਤੇ ਇਹਨਾਂ ਦੀ ਨੂੰਹ ਰਾਣੀ ਵੱਲੋਂ ਹੀ ਆ। ਨੂੰਹ ਰਾਣੀ ਵੱਲੋਂ ਪਿੰਡ ਵਾਲਾ ਤਾਂ ਕੁਝ ਵੀ ਬੋਲ ਸਕਦਾ, ਪਰ ਪਿੰਡ ਵਾਲੇ ਪਹਿਲਾਂ ਨਹੀਂ ਸੀ, ਹੁਣ ਉਹ ਆਪਸੀ ਖੁਫੀਆ ਗੁਫ਼ਤਗੂ ਕਰਦੇ ਵੀ ਵਾਕਈ ਇਹ ਗੱਲ ਸੀਗੀ, ਪਰ ਹੁਣ ਓਪਨਲੀ ਹੋ ਚੁੱਕੀ ਹੈ।
ਤੇ ਉਹਨਾਂ ਨੇ ਇਨਸਾਫ ਦੀ ਮੰਗ ਲਾਈ ਆ। ਸਾਡੇ ਅਸੀਂ ਵੀਡੀਓ ਕਰਕੇ ਆਏ ਆ, ਉਹ ਕਹਿੰਦੇ ਜਿਹੜਾ ਬਜ਼ੁਰਗ ਆ ਬੇਬੁਨਿਆਦ ਆ, ਬਈ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤੇ ਵੇਖੋ ਜੀ, ਜੇ ਤਾਂ ਕੋਈ ਥਰਡ ਪਰਸਨ ਹੋਵੇ ਫਿਰ ਤਾਂ ਮੈਂ ਮੰਨਦਾ ਵਾਂ। ਉਹ ਤੇ ਉਹਨਾਂ ਦੀ ਹੈਗੀ ਨਹੁੰ ਰਾਣੀ ਆ, ਉਹਨਾਂ ਦੀ ਨਹੁੰ ਆ, ਉਹਦੇ ਵੱਲੋਂ ਐਲੀਗੇਸ਼ਨ। ਕੋਈ ਥਰਡ ਪਰਸਨ ਹੋਵੇ ਤਾਂ ਅਸੀਂ ਮੰਨਦੇ ਵੀ ਆ, ਲੇਕਿਨ ਉਹਨਾਂ ਦੀ ਨਹੁੰ ਆ। ਇਨਸਾਫ ਉਹ ਹੁਣ ਦੇਖੋ ਮਾਨਯੋਗ ਅਦਾਲਤ ਨੇ ਦੇਣਾ ਕਿ ਕਿਵੇਂ ਹੈਗਾ।
ਠੀਕ ਹੈ ਜੀ, ਮੇਰੇ ਨਾਲ ਸਰਦਾਰ ਲਾਭ ਸਿੰਘ ਜੀ ਜੁੜ ਚੁੱਕੇ ਆ ਤੇ ਉਹਨਾਂ ਨੇ ਸਾਨੂੰ ਜਿਹੜੀ ਆ ਉੱਥੇ ਦੀ ਖਬਰ ਆ ਉਹਦੇ ਬਾਰੇ ਜਾਣਕਾਰੀ ਦੇ ਦਿੱਤੀ ਆ, ਤਾਂ ਉਹਨਾਂ ਨੇ ਜੋ ਵੀ ਧਾਰਾਵਾਂ ਲੱਗੀਆਂ ਉਹ ਵੀ ਦੱਸ ਦਿੱਤੀਆਂ। ਤੇ ਪਹਿਲਾਂ ਤਾਂ ਦੁਆਬਾ ਨਿਊਜ਼ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ।
Thank you.
Thank you sir.